ਨਰਮਲ ਸਿੰਘ ਜੀ ਹਾਂ ਜੀ ਕਿੰਨੇ ਚਿਰ ਤੋਂ ਦੀ ਸੇਵਾ ਕਰ ਰਹੇ ਹੋ ਤੇ ਕਿਹਦਾ ਕਾਰਿਆ ਕਰਿਆ ਕਰਦੇ ਹੋ ਇਹ ਆਪਣੇ ਆਦੇਸ਼ ਪ੍ਰਸ਼ਾਪ ਦਾ ਕੋਈ ਹੈ ਜੀ ਇਹ ਤੇ ਪ੍ਰਸ਼ਾਸਨ ਵਾਲੋਂ ਸਾਹਿਬ ਆਪਣੇ ਜਿਹੜੇ ਮਿਨਿਸਟਰਸ ਹੈ ਜੀ ਉਹਨਾਂ ਦੇ ਕਰ ਰਹੇ ਜੀ ਹਾਂ ਜੀ ਉਹਨਾਂ ਦਾ ਕਰ ਰਹੇ ਤੁਸੀਂ ਮਹਾਰਾਜ ਕਿੰਨੇ ਚਿਰ ਤੋਂ ਪ੍ਰਕਾਸ਼ ਤੇ ਜੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਿਹੜੇ ਸੇਵਾ ਕਰਾਂ ਤਕਰੀਬਨ 3 ਕਿਸਾ ਤੋਂ ਮੇਰੇ ਕੋਲ ਤੇ 3 ਸਾਲ ਤੋਂ ਸੇਵਾ ਕਰ ਹਾਂ ਜੀ ਸੇਵਾ ਕਰ ਤੁਸੀਂ ਦੇਖੇ ਤੁਸੀਂ ਉੱਪਰ ਨਹੀਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿ ਕਿਸੇ ਦਾ ਉੱਤੇ ਰੈਸ਼ ਹੋ ਜਾਂ ਕੋਠੀ ਬੰਦ ਰਹੀਂਦੀ ਆ ਐ ਥੱਲੇ ਇਹ ਨਹੀਂ ਪਤਾ ਕੀ ਦੀ ਜੀ ਸਮਝ ਨਾ ਕਦੀ ਮਿਲੇ ਹੀ ਨਹੀਂ ਆਪਾਂ ਨੂੰ ਦੇਖੇ ਜੀ ਇਹ ਐਸਕੇ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਜੀ ਰਹਿ ਤੁਸੀਂ ਕਿਨੇ ਚਿਰ ਤੁਸੀਂ ਵਾ ਕਰੇ ਮੈਂ 3 ਸਾਲ ਦਾ 3 ਸਾਲ ਜੇ ਨਹੀਂ ਤੁਹਾਨੂੰ ਪਤਾ ਕਿ ਕੌੜੀਆਂ ਨਾਲ ਕੋਲ ਜਾ ਰਿਹਾ ਕੋਈ ਆਇਆ ਰਿਹਾ ਨਹੀਂ ਕੋਈ ਆਉਂਦਾ ਜਾਂ ਜਦ ਨਹੀਂ ਆਉਣੇ ਆ ਬੂਆ ਵੱਜਾਂਦਾ ਉੱਤੇ ਪ੍ਰਵਾਸੀ ਰਹਦੇ ਪਏ ਜੀ ਵੀਡੀਓ ਸੀ ਦੀ ਤੁਸੀਂ ਦੇਖਿਆ ਇਹ ਮਿਲਣੀ ਪਤਾ ਮੈਂ ਨਹੀਂ ਵੇਖੀ ਮੈਂ ਹੁਣ ਉਹਨਾਂ ਨਾਲ ਜਾ ਕੇ ਸਭ ਵੇਖਿਆ ਉੱਤੇ ਕਿ ਉਹਨਾਂ ਨੇ ਫੋਟੋ ਫੂਟੋਆਂ ਲਾਈਆਂ ਉੱਪਰ ਪਤਾ ਨਹੀਂ ਕਿ ਮੰਦਰ ਬਣਾ ਬੀ.ਏ. ਵੀ ਕੀ ਚੀਜ਼ ਆ ਰਹੀ ਥੀ ਮੰਦਰ ਬਣਾਇਆ ਉੱਤੇ ਮਾਲਿਸ ਇਹ ਲਾਲੋਬਾਈ ਉੱਤੇ ਜੇ ਹੁੰਦਾ ਤੋੜਾ ਦੇ ਬੇਬੀ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂ ਗਿਆ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਨਹੀਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਅੰਡਰਫੇਅਰ ਕਰ ਸਕਦੇ ਸਾਡੀ ਸਾਡਾ ਸਿਰਫ ਸੀਮਤ ਹੀ ਬਿਮਾਰੇ ਪ੍ਰਕਾਸ਼ ਕਰਨਾ ਨਿਤਨੇਮ ਕਰਨਾ ਸਾਨੂੰ ਸੁਵਾਸਨ ਕਰਨਾ ਬਸ ਇਹਨਾਂ ਮੈਂ ਬੇਨਤੀ ਕੀਤੀ ਹੈ ਜੀ ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਹੈ ਆਪਾਂ ਐਸਐਸਬੀ ਦਫਤਰ ਚੱਲ ਜੀਏ ਸਾਨੂੰ ਉੱਪਰ ਨਹੀਂ ਜਾਣਾ ਜੀ ਸੇਵਾਦਾਰੋ ਜੀ ਪਰ ਸੇਵਾਦਾਰ ਆਪੇ ਨਹੀਂ ਆ ਜੀ ਜਾਂ ਆਪਾਂ ਦਫਤਰ ਦੇ ਵਿੱਚ ਮਹਾਰਾਜ ਜਿੱਥੇ ਪ੍ਰਕਾਸ਼ ਆ ਸਾਨੂੰ ਉਲਦਦਾ ਕਰ ਵੀ ਇੱਥੇ ਪ੍ਰਕਾਸ਼ ਕਰਨਾ ਜਿੰਦਰਾ ਮਾਰਨਾ ਇੱਥੇ ਸੁਫਾਸਨ ਕੰਨ ਜਿੰਦਰਾ ਮਾਰਨਾ ਕਰਨੀ ਜਾਣਾ ਉੱਤੇ ਲਾਲੀਏ ਤਾਂ ਕਿ ਇਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ ਬੇੜੀ ਜੇ ਪਿੰਦੇ ਆ ਫੇਰ ਬੇਅਦਬੀ ਆ ਜੀ ਫੇਰ ਮੰਨਣ ਜੋਗ ਆ ਵੀ ਬਦਦੀ ਕਾਰਵਾਈ ਹੋਣੀ ਚਾਹੀਦੀ ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਪਏ ਹੋ ਹਾਂਜੀ ਜੇ ਸਾਨੂੰ ਪਰਦਾ ਤੇ ਪਤਾ ਨਹੀਂ ਥੱਲੇ ਦਾ ਜੇ ਮਾਰੇ ਦਾਦੋ ਆਪਾਂ ਜ਼ਿੰਮੇਵਾਰਾਂ ਮੇਨਾ ਭਾਈ ਸਤਵੰਦ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਕੀ ਗੱਲ ਫਿਰ ਕਿਸ ਜਗ੍ਹਾ ਦੁਪਰ ਆਪਨੀ ਕੱਢਣਾ ਜੀ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮਿਲੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਟ ਸਾਹਿਬ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਵੜ ਪ੍ਰਚਾਰਕ ਭਾਈ ترਸੇਮ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪੰਚ ਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਨਹੀਂ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਝੋੜ ਚੀਜ਼ ਸਾਡੀ ਅੱਖੀ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣੀਆਂ ਪਰ ਸਾਡੇ ਉੱਥੇ ਬਸ ਇਹ ਆ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਕਿ ਉਹਨਾਂ ਦਾ ਸੰਸਰਬ ਕਬਲੀਆ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ ਚੰਦੋਵਾਸ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜਿਹੜੀ ਅਕਾਲ ਤਖਤ ਸਰ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਜੀ ਜਿਸ ਸੰਬੰਧ ਵਿੱਚ ਜਹੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਕਿੜੀਏ ਸਮੇ ਸਮੇਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੇ ਕੀਤੇ ਜਾਂਦੇ ਆ ਉਹ ਫਿਰ ਗਰੰਤੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚਣ ਗੈਲੀ ਜਿਹੜੀ ਆ ਸਾਫ ਨਜ਼ਰ ਆ ਰਹੀ ਆ ਨਹੀਂ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਸਾਨੂੰ ਤੇ ਹੀ ਮੌਕੇ ਤੇ ਮਰਿਆਦਾ ਵੇਖੀ ਆ ਪਵਨ ਸਥਾਨ ਦੀ ਜੋ ਪਵਨ ਸਰੂਪ ਦੇ ਸਥਾਨਾਂ ਤੇ ਤੇ ਗਰੰਤੀ ਸਿੰਘ ਮੌਕੇ ਤੇ ਆਏ ਆ ਪ੍ਰਸ਼ਾਸਨ ਪੁੱਛਿਆ ਜੀ ਮੌਕੇ ਹਾਂਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋ ਪਹੁੰਚਿਆ ਸੀ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਹਾਂ ਹਾਂ ਪਵਨ ਸਰੂਪ ਗੁਰਦੁਆਰਾ ਰਾਮ ਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ ਜੀ ਵਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਸ ਦੇ ਅਨਸਾਰ ਵਿਰਾਜਮਾਨ ਕਰਾਵਾਂਗੇ ਤੇ ਜਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ ਇਸ ਤਰ੍ਹਾਂ ਜੀ ਕਿ ਇਹ थाना ਜੀ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ son of ਮੇਜਰ ਸਿੰਘ ਭੰਡੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਬ ਕੈਰੋਂ ਜੀ ਦੀ ਕੋਠੀ ਆ ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਵਿਦਬੀ ਹੋ ਰਹੀ ਜਿਹੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੇ ਮੌਕਾਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਤੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਅਤੇ ਐਸ்சிਪੀਸੀ ਦੀ ਧਰਮ ਪ੍ਰਚਾਰ ਕਮੇਟੀ ਵਿੱਚ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ்சிਪੀਸੀ ਦੀ ਉੱਤੇ ਪਹੁੰਚ ਚੁੱਕੀ ਹੈ ਜਿਨ੍ਹਾਂ ਵੱਲੋਂ ਜਿਹੜੇ ਆ ਗਰੰਤੀ ਸਿੰਘ ਦੇ ਤੇ ਬਿਆਨ ਲੈ ਗਏ ਨੇ ਜੋ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਉੱਥੇ ਲਾਇਆ ਤੇ ਉੱਪਰ ਨੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀਡੀ ਸਕ੍ਰੀਪਿੰਗ ਪੀਂਦੇ ਆ ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਤ ਨਹੀਂ ਹੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ.ਸੀ.ਪੀ. ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ